ਹੈਂ ਐਂ ਖੜ ਜਾ ਉਰੇ ਵਿਚਾਲੇ ਜਾ ਕੇ। ਆ ਕਰ ਲੈ ਤੂੰ ਕਿਹਦੇ ਨਾਲ ਆ? ਕਿਹਦੇ ਨਾਲ ਆ? ਬਾਲਟੀ ਵੱਡੀ ਜਾਊ। ਹੋ ਜਾਣਾ ਉਹ ਇੱਥੇ। ਇੰਨਾ ਜੀ ਖੜ ਜਾ।
ਦੋਸਤੋ, ਕੀ ਹਾਲ ਚਾਲ ਆ? ਅੱਜ ਆਪਾਂ ਪਹੁੰਚੇ ਹੋਏ ਆ ਪਿੰਡ ਬੱਲੋ, ਸ਼ਹੀਦ ਸ਼ੁਭ ਕਰਨ ਸਿੰਘ ਜੋ ਕਿ ਆਪਣੇ ਖਨੌਰੀ ਬਾਰਡਰ ਤੇ ਸ਼ਹੀਦੀ ਪਾ ਗਿਆ ਸੀ, ਉਹਨਾਂ ਦੀ ਅੱਜ ਪਹਿਲੀ ਵਰਸ਼ੀ ਹੈ। ਆਜੋ ਤੁਹਾਨੂੰ ਸਾਰੇ ਪੰਡਾਲ ਦੇ ਦਰਸ਼ਨ ਕਰਵਾਉਣੇ ਆ। ਜੋੜੇ ਉੱਥੇ ਲਾ ਦੇਣਾ ਜਤਾ ਜੀ। ਦੋਸਤੋ, ਆ ਗਏ ਆਪਾਂ ਤੁਹਾਨੂੰ ਸਾਰੇ ਗਰਾਊਂਡ ਦੇ ਦਰਸ਼ਨ ਕਰਾਉਣੇ ਆ।
ਜ਼ਮੀਨ ਦੇ ਵਿੱਚ ਆਪਣੀ ਗਿਣਤੀ ਕਰਕੇ ਸਾਰੇ ਦੇਸ਼ ਦਾ ਢਿੱਡ ਭਰ ਸਕਦਾ ਤੇ ਇਹਨਾਂ ਸਰਕਾਰਾਂ ਤੇ ਨਾਲ ਕਾਰਪੋਰੇਟ ਸਿਸਟਮ ਦੇ ਨਾਲ ਪਹਿਲਾਂ ਵੀ ਲੜਦਾ ਵਾ ਤੇ ਗਾਂਹ ਵੀ ਤਗੜਾ ਹੋ ਕੇ ਲੜਦਾ ਰਹੂਗਾ, ਕਿਉਂਕਿ ਅੱਜ ਸਮਾਂ ਮੰਗ ਕਰਦਾ ਵਾ, ਸਾਨੂੰ ਅੱਜ ਤੋਪਾਂ ਟੈਂਕ ਚੁੱਕਣ ਦੀ ਲੋੜ ਨਹੀਂ ਆ, ਅੱਜ ਸਾਨੂੰ ਸਿਰ ਜੋੜਨ ਦੀ ਲੋੜ ਆ।
ਪਰ ਗਰਾਊਂਡ 'ਚ ਬਾਕੀ ਆਸੇ ਪਾਸੇ ਬਹੁਤ ਲੋਕ ਫਿਰਦੇ ਆ ਭਰਾਵੋ।
ਤੇ ਤਕੜੇ ਹੋ ਕੇ ਵੀਰੋ, ਆਪਾਂ ਸਿਰ ਜੋੜ ਕੇ ਇਸ ਅੰਦੋਲਨ ਨੂੰ ਹੋਰ ਮਜ਼ਬੂਤ ਕਰੀਏ। ਇਹਨਾਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਇਓ ਆਪਾਂ। ਫਤਿਹ।
ਧੰਨਵਾਦ ਜੀ ਗੁਰਸਾਹਿਬ ਸਿੰਘ ਜੀ। ਇਹਨਾਂ ਤੋਂ ਬਾਅਦ ਬਿਹਾਰੀ ਕ੍ਰਿਸ਼ੀ ਪਰਿਵਾਰ ਬਿਹਾਰ ਤੋਂ ਅਰੁਣ ਸਿਨਹਾ ਜੀ, ਉਹ ਆਉਣ, ਸਮਾਂ ਪੰਜ ਮਿੰਟ ਹੈ। ਬੀਕੇਯੂ ਏਕਤਾ ਉਗਰਾਹਾਂ ਤੋਂ ਸ਼ਿੰਗਾਰਾ ਸਿੰਘ ਮਾਨ, ਉਹਨਾਂ ਨੂੰ ਬੇਨਤੀ ਹੈ ਸਟੇਜ ਦੇ ਉੱਪਰ ਆ ਜਾਣ। ਇਹਨਾਂ ਤੋਂ ਬਾਅਦ ਲਖਵਿੰਦਰ ਸਿੰਘ ਔਲਖ, ਉਹ ਤਿਆਰ ਰਹਿਣ।
ਤੇ ਮੈਂ ਤੁਹਾਨੂੰ ਵੇਖ ਰਿਹਾ ਸਾਰਿਆਂ ਨੂੰ, ਸ਼ੁਭ ਕਰਨ ਦੀ ਬਰਸ਼ੀ ਤੇ ਆਏ ਆ। ਜੇ ਤੁਸੀਂ ਕਹੋ ਸਮਾਪਤੀ ਕਰ ਦਿੰਦੇ ਆ, ਜੇ ਜ਼ਿਆਦਾ ਬੈਠਾ ਨਹੀਂ ਜਾਂਦਾ ਸਮਾਪਤੀ ਕਰ ਦਿੰਦੇ ਆ ਆਪਾਂ, ਕੋਈ ਨਹੀਂ ਛੇਤੀ। ਸਾਰੇ ਆਗੂਆਂ ਨੂੰ ਬੇਨਤੀ ਹੈ, ਜਿੰਨੇ ਬਲਾਕਾਂ ਦੇ ਆਗੂ, ਤੁਹਾਡੀ ਡਿਊਟੀਆਂ ਕਾਹਦੀਆਂ? ਐਡੀ ਛੇਤੀ ਸਰਕਾਰ ਨਹੀਂ ਮੰਨਣ ਵਾਲੀ ਬਈ ਕੱਲ ਨੂੰ ਮੀਟਿੰਗ ਹੋ ਜੂ, ਫੈਸਲਾ ਹੋ ਜੂਗਾ। ਜੇ ਕਾਹਲੀ ਹੈ ਤਾਂ ਘੰਟਾ ਦੋ ਘੰਟੇ ਨਹੀਂ ਬੈਠੇ ਜਾਣਾ। ਮੈਂ ਅਪੀਲ ਕਰਦਾ, ਹੱਥ ਖੜੇ ਕਰ ਦਿਓ, ਆਪਾਂ ਸਮਾਪਤੀ ਕਰ ਦਿੰਦੇ ਹਾਂ। ਨਹੀਂ, ਜਿੰਨੇ ਵੀ ਸੰਗਤ ਹੈ ਬੱਸਾਂ 'ਚ, ਟਰਾਲੀਆਂ 'ਚ, ਦਾਣਾ ਮੰਡੀ 'ਚ ਜਿੰਨੇ ਵੀ ਬੈਠੇ ਹੋ, ਤਿੰਨ ਵਜੇ ਸਮਾਪਤੀ ਕਰਾਂਗੇ, ਪ੍ਰਣ ਕਰਾਂਗੇ ਕੁਛ ਅਗਲੇ।
ਜੇ ਨਹੀਂ ਬੈਠਿਆ ਜਾਂਦਾ ਤਾਂ ਮੈਂ ਅਪੀਲ ਕਰਦਾ ਤਾਂ ਮੁੜ ਸੰਗਤ ਸਾਰੀ ਉੱਥੋਂ ਦੁਬਾਰੇ ਪੰਡਾਲ ਦੇ ਵਿੱਚ ਆਓ। ਤਿੰਨ ਵਜੇ ਆਪਾਂ ਸਮਾਪਤੀ ਕਰਕੇ ਗੁਰੂ ਸਾਹਿਬ ਦੇ ਇੱਥੇ ਅਰਦਾਸ ਕਰਕੇ ਜਿਹੜੀਆਂ ਮੰਗਾਂ ਦੀ ਖਾਤਰ ਸਾਡੇ ਯੋਧੇ ਸ਼ਹੀਦ ਹੋਏ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਆ। ਇਹ ਆਮ ਸ਼ਰਧਾ ਨਹੀਂ, ਮੈਂ ਇੰਨੀ ਕੁ ਅਪੀਲ ਕਰਨੀ ਸੀ। ਜਿੰਨੇ ਵੀ ਆਗੂਆਂ ਆਪਦੀਆਂ ਡਿਊਟੀਆਂ ਸਾਂਭੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਤੋਂ ਵੀ ਭਾਰਤੀ ਕਿਸਾਨ ਏਕਤਾ ਦੇ ਜਿਹੜੇ ਯੁਵਾ ਨੇ, ਜਿਹੜੇ ਉਸ ਦਿਨ ਬੱਲੋ ਵਾਲੇ ਸ਼ੁਭਕਰਨ ਦੇ ਨਾਲ ਸੱਜੇ ਖੱਬੇ ਖੜੇ ਸੀ, ਪੈਦਲ ਯਾਤਰਾ ਲੈ ਕੇ ਅੱਜ ਤੀਸਰੇ ਦਿਨ ਇੱਥੇ ਪਹੁੰਚੇ ਨੇ। ਪਿੱਛੇ ਪੜਾਅ ਕੀਤੇ। ਇੱਥੋਂ ਦੇ ਦਮਨਗੜ੍ਹ ਇਕਾਈ ਬੀਕੇਯੂ ਸਿੱਧਾਪੁਰ ਦੀ, ਸਿੱਧੂਪੁਰ ਦੀ, ਮੌੜ ਬਲਾਕ ਦੀ, ਉਹਨਾਂ ਨੇ ਰੁਕਾਇਆ, ਬਹੁਤ ਸੇਵਾ ਕੀਤੀ। ਸਾਥੀ ਕਹਿ ਰਹੇ ਵੀ ਉਹ ਸਾਡੇ ਰਾਤ ਰੁਕੇ, ਸਵੇਰੇ ਬਿਠਾਇਆ। ਇਹ ਪੈਦਲ ਯਾਤਰਾ ਲੈ ਕੇ ਉਹਨਾਂ ਦਾ ਮੋਰਚੇ ਵੱਲੋਂ ਉਹਨਾਂ ਯੋਧਿਆਂ ਦਾ ਵੀ ਧੰਨਵਾਦ, ਜਿਹੜੇ ਉਦੋਂ ਵੀ ਡਟੇ ਹੋਏ ਸੀ ਮੋਰਚੇ ਦੇ ਨਾਲ ਤੇ ਅੱਜ ਵੀ ਉਸ ਮੋਰਚੇ ਨੂੰ ਤਾਕਤ ਦੇਣ ਵਾਸਤੇ, ਉਸ ਸ਼ਹੀਦ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਨ ਵਾਸਤੇ ਇੱਥੇ ਪਹੁੰਚੇ ਨੇ। ਦੋ ਤਿੰਨ ਨਾਅਰਿਆਂ ਦੇ ਨਾਲ ਮੈਂ ਆਪਣੀ ਬਾਣੀ ਨੂੰ ਸਮਾਪਤ ਕਰੂੰਗਾ। ਨਾ ਝੰਡੇ ਉੱਪਰ ਕਰਕੇ ਪੂਰੇ ਜੋਸ਼ ਦੇ ਨਾਲ ਨਾਅਰੇ ਲਾਉਣੇ ਆ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸ਼ਹੀਦ ਸ਼ੁਭਕਰਨ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦ ਸ਼ੁਭਕਰਨ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦ ਸ਼ੁਭਕਰਨ ਸਿੰਘ ਤੇਰੇ ਕਾਜ ਅਧੂਰੇ,
ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।